ਮੇਰਾ ਨਾਂ ਜੀ ਕੁਲਜੀਤ ਸਿੰਘ ਹੈਗਾ, ਪਿੰਡ ਜੀਵਨਵਾਲ ਹੈਗਾ। ਮੇਰਾ ਬੇਟਾ 8ਵੀਂ ਕਲਾਸ 'ਚ ਪੜ੍ਹਦਾ, ਜਵਾਹਰ ਨਵੋਦਿਆ ਸਕੂਲ ਦਬੁੜੀ ਤੋਂ। ਸਕੂਲ ਵੱਲੋਂ ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ। ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਕੇ ਫਿਰ ਗੁਜਰਾਤ ਗਏ ਖੇਡਣ। ਉੱਥੋਂ ਵਾਪਸ 25 ਤਰੀਕ ਦੇ ਆ ਗਏ ਦੇ ਆ। ਤੇ ਇਹਨਾਂ ਨੂੰ ਚਾਹੀਦਾ, ਉਦੋਂ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਅਸਲ ਵਿੱਚ ਡਿਊਟੀ ਜਿਹੜੀ ਸੀ ਪ੍ਰਿੰਸੀਪਲ ਦੀ ਵਾਈਫ ਦੀ ਆ, ਉਹ ਪੀਟੀ ਸਰ ਆ ਉੱਥੇ, ਪੀਟੀ ਮੈਡਮ ਆ। ਤੇ ਜਿਹਦੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਤੇ ਬੱਚੇ ਜਿਹੜੇ ਉੱਥੇ ਫਸ ਗਏ, ਕਿ ਹੋਰਨਾਂ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ। ਇਹਨੂੰ ਚਾਹੀਦਾ ਸੀ ਪੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ, ਉਹਨੂੰ ਭੇਜ ਦਿੰਦਾ, ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ, ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਬਣਾਉਂਦਾ। ਠੀਕ ਹੈ ਜੀ। ਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ, ਉਹ ਥੋੜ੍ਹਾ ਜਿਹਾ ਉਦਾਸ ਤਾਂ ਹੋ ਹੀ ਜਾਂਦੇ, ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ। ਅਸੀਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ, ਕਿਉਂਕਿ ਕੋਈ ਡਿਸੀਜਨ ਨਹੀਂ ਲੈ ਸਕਿਆ, ਕਿਉਂਕਿ ਇਹਦੀ ਵਾਈਫ ਦੇ ਚੱਕਰ 'ਚ ਪੀਟੀ ਮੈਡਮ ਹੈਗੀ ਆ ਤੇ ਵੀ ਉਹਨੂੰ ਨਾ ਕੁਛ ਹੋ ਜਾਏ ਰਸਤੇ ਦੇ ਵਿੱਚ, ਜੇ ਹੋਰਨਾਂ ਦੀ ਡਿਊਟੀ ਲਾਉਂਦਾ ਰਿਹਾ, ਜਿਨ੍ਹਾਂ ਦੀ ਕਿ ਬਣਦੀ ਨਹੀਂ ਡਿਊਟੀ।
ਉਹਨਾਂ ਦੀ ਵਾਈਫ ਨਹੀਂ ਗਈ ਬੱਚੇ ਲੈ ਕੇ ਨਾਲ?
ਹਾਂਜੀ, ਨਹੀਂ ਗਈ ਜੀ, ਤੇ ਨਾ ਹੀ ਉਹ ਲੈਣ ਜਾਣ ਡਈ ਆ। ਹੋਰ ਕਿਸੇ ਮੈਡਮ ਨੂੰ ਭੇਜਿਆ ਸੀਗਾ ਬੱਚੇ ਉੱਥੇ ਛੱਡਣ ਲਈ।
ਬੱਚਿਆਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਹੋਈ ਹੈ।
ਬੱਚਿਆਂ ਦਾ ਕੀ ਕਹਿਣਾ ਜੀ?
ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ। ਬੱਚੇ ਹੈਗੇ ਆ ਪੰਜਾਬ ਦੇ ਚਾਰ ਹੈਗੇ, ਤਿੰਨ ਕੁੜੀਆਂ ਤੇ ਇੱਕ ਮੇਰਾ ਬੇਟਾ।
ਬੱਚੇ ਕਿੱਦਾਂ, ਸੇਫ ਨੇ ਉੱਥੇ?
ਬੱਚੇ ਹਾਂ, ਉੱਥੇ ਵੀ ਸਕੂਲ ਆ, ਸਕੂਲ ਦੇ ਵਿੱਚ ਹੀ ਆ। ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣਨ 'ਚ ਆਇਆ ਵੀ ਪਾ ਦਿੱਤੀਆਂ ਗਈਆਂ ਨੇ, ਜਿਹੜੇ ਉੱਥੋਂ ਵੀ ਬੱਚੇ ਨਿਕਲ ਗਏ ਆ। ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ, ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ, ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ, ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ। ਅੱਜ ਤੋਂ ਜੀ ਸਟਾਰਟ ਕੀਤੀ, ਅਸੀਂ ਗਏ ਸੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ, ਜਾਂ ਬੱਚੇ ਪਹੁੰਚੇ ਨਹੀਂ, ਉੱਥੇ ਸਾਨੂੰ ਕੋਈ ਮਿਲਿਆ ਨਹੀਂ। ਫੋਨ ਦੇ ਉੱਤੇ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਬਸ ਇਹੀ ਕਹਿ ਰਹੇ ਵੀ ਉੱਥੇ ਭੇਜਿਆ ਦਾ ਵਾ, ਕਦੀ ਕਹਿੰਦੇ ਭੇਜਣਾ ਵਾ, ਕੋਈ ਸਹੀ ਇਹਨਾਂ ਦਾ ਕੋਈ ਆਨਸਰ ਨਹੀਂ ਆ ਰਿਹਾ ਜੀ। ਮੰਗ ਇਹੀ ਹੈ ਜੀ, ਬੱਚੇ ਟਾਈਮ ਨਾਲ ਲੈ ਆਉਣ ਉੱਥੋਂ ਤੇ ਜਾਂ ਭੇਜਣ। ਰਸਤਾ ਠੀਕ ਹੈਗਾ, ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ, ਕੋਈ ਨਹੀਂ ਹੈਗਾ। ਇਹਨਾਂ ਕੋਲ ਗੱਡੀ ਹੈਗੀ ਆ, ਆਪਣੀ ਗੱਡੀ ਖੜ੍ਹਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਤੇ ਬੱਚੇ ਟਾਈਮ ਨਾਲ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਅਗਾੜੀ ਰੈਗੂਲਰ ਸ਼ੁਰੂ ਕਰਨ। ਬਸ ਇਹੀ ਹੈ ਜੀ, ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਣ।
ਕਮਲਜੀਤ ਕੌਰ, 7th class, 7th ਏ 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਤੇ ਉਹ 3 ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ 25 ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ 25 ਤਰੀਕ ਦੇ। ਤੇ 25 ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਹਾਂ ਔਰ ਫੋਨ ਵੀ ਟੀਚਰਸ ਨੂੰ, ਜੋ ਵੀ ਆ ਸਕੂਲ ਟੀਚਰਸ ਨੂੰ, ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਹਾਂ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਹਾਂ, ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ। ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਆ, ਵੇਖ ਕੇ ਆਏ ਆ, ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ। ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਟੀਚਰ ਇੱਥੋਂ ਚਲੇ ਗਏ ਨੇ। ਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ। ਤੇ ਬੱਚੇ ਸਾਡੇ ਹਿਮਾਚਲ ਹਮੀਰਪੁਰ 'ਚ ਨੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਾਡੀ ਉਹਨਾਂ ਨਾਲ, ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ। ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ, ਬੱਚੇ ਰੋ ਵੀ ਰਹੇ ਨੇ ਵਿੱਚੋਂ।
ਉਹਨਾਂ ਸਾਂਭ ਸੰਭਾਲ ਕੌਣ ਕਰ ਰਿਹਾ ਫਿਰ ਉੱਥੇ?
ਉੱਥੇ ਜੇਐਨਵੀ ਸਕੂਲ ਹੈ, ਵੈਸੇ ਹੁਣ ਤਾਂ ਸਾਨੂੰ ਤਾਂ ਪਤਾ ਨਹੀਂਗਾ, ਤੇ ਪਰ ਇਹ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੇ ਜੇਐਨਵੀ ਸਕੂਲ ਹੈ ਹਿਮਾਚਲ 'ਚ। ਬੱਚੇ ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ, ਬੱਚੇ ਕਹਿ ਰਹੇ ਕਿ ਮੰਮਾ, ਕੋਈ ਟੀਚਰ ਸਾਨੂੰ ਭੇਜੋ, ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ। ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਇੱਥੋਂ। ਉਸ ਹੈ ਕਿ ਬੱਚੇ ਚਲੋ ਸਾਡੇ 3 ਤਰੀਕ ਦੇ ਸਾਡੇ ਕੋਲ ਗਏ ਹੋਏ ਨੇ, ਅੱਜ 28 ਤਰੀਕ ਹੋ ਗਈ ਹੈ, ਅਜੇ ਤੱਕ ਬੱਚੇ ਸਾਡੇ ਕੋਲ ਨਹੀਂ ਆਏ।
ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਦੁਪਹਿਰ ਟਾਈਮ ਵੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ।
ਕੀ ਕਹਿੰਦੇ?
ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ, ਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲਿਆਈਏ। ਬੱਚੇ ਸਾਨੂੰ ਬਾਰ-ਬਾਰ ਇਹੀ ਕਹਿ ਗਏ, ਸਾਡੇ ਕੋਈ ਟੀਚਰ ਭੇਜੋ, ਜੇਕਰ ਮੰਮਾ ਤੁਸੀਂ ਵੀ ਆ ਰਹੇ ਹੋ ਤੇ ਨਾਲ ਸਕੂਲ ਦਾ ਕੋਈ ਟੀਚਰ ਜ਼ਰੂਰ ਲਿਆਇਓ, ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲਿਆਂ ਨੇ।
ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਇਹੋ ਤਾਂ ਅਸੀਂ ਕਹਿ ਰਹੇ ਹਾਂ, ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜੇ ਆ ਨਾ ਬੱਚੇ, ਸਕੂਲ ਵਾਲਿਆਂ ਨੇ ਭੇਜੇ, ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ। ਹੁਣ ਅਸੀਂ ਇਹੀ ਕਹਿੰਦੇ ਕਿ ਸਾਡੇ ਬੱਚੇ ਵੇਖੋ, ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ, ਜੇ ਹੁਣ ਸਾਡੇ ਅੱਜ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ। ਔਰ ਬੱਚੇ ਵੀ ਪਰੇਸ਼ਾਨ ਨੇ। ਕਮਲਜੀਤ ਕੌਰ।
ਕਿੱਥੋਂ ਰਹਿਣਾ?
ਬਟਾਲਾ।
ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਮ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ 3 ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੇਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ 25 ਤਰੀਕ ਦੇ ਆ ਗਏ ਆ ਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਣਗੇ, ਕੱਲ੍ਹ ਆਣਗੇ ਬੱਚੇ। ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇਐਨਵੀ ਨਵੋਦਿਆ, ਜਿੱਥੇ ਕੱਲ੍ਹ ਬਾਰਿਸ਼ ਨਾਲ ਬਹੁਤ ਜ਼ਿਆਦਾ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਛ ਪਤਾ?
ਉਹ ਹਿਮਾਚਲ ਦੇ, ਹਮੀਰਪੁਰ।
ਕਿਹੜੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉੱਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਪਿਆ, ਸਾਡੇ ਸਟਾਫ ਨੂੰ ਛੁੱਟੀਆਂ ਜੀ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਿੰਸੀਪਲ ਹੀ ਆ, ਹੋਰ ਕੌਣ ਆ? ਇਹਨਾਂ ਨੂੰ ਕਿਹਾ ਕਈ ਵਾਰੀ ਵੀ 25 ਤਰੀਕ ਨੂੰ ਵੀ ਬੱਚੇ ਆ ਗਏ, ਤੁਸੀਂ ਉਦੋਂ ਲੈ ਕੇ ਆਓ ਬੱਚਿਆਂ ਨੂੰ, 26 ਨੂੰ ਚੱਲ ਜਾਓ। ਅਜੇ ਤੱਕ ਬੱਚੇ ਨਹੀਂ ਆਏ ਹੈਗੇ।